ਜੀ। ਐਸਾ ਰੇਟ ਮਿਲ ਜੂ ਬਾਈ ਜੀ, ਕਹਿੰਦਾ ਸਾਰਾ ਪੰਜਾਬ ਘੁੰਮ ਕੇ ਆ ਜਾਓ।
ਕਹਿ ਦਿਓ ਜੀ, ਕਹਿ ਦਿਓ, ਕਰ ਦਿਓ।
ਠੀਕ ਹੈ। ਲੈ ਮਿੱਤਰੋ, ਸਾਰਾ ਪੰਜਾਬ ਘੁੰਮ ਕੇ ਆਵੇ ਜੋ, ਜਮਾ ਸਸਤਾ ਰੇਟ ਦੇਵਾਂਗੇ।
ਝੋਨੇ ਵਾਲਾ ਪ੍ਰੈਸ਼ਰ ਪਤਾ ਜੀ ਇਹ ਚ, ਕੋਈ ਰਿਪੇਅਰ ਨਹੀਂ, ਕੋਈ ਹੋਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ ਵੀ, ਤੇਲ ਪਾਓ, ਟਰੈਕਟਰ ਚੜਾਓ ਤੇ ਜਾ ਕੇ ਵਾਹਣ 'ਚ ਚਲਾਓ।
ਹਾਂਜੀ ਹਾਂਜੀ, ਹਾਰ ਪਾ ਕੇ ਲੈ ਜਾਓ।
ਹਾਂ, ਰਾਮਪੁਰੇ ਸ਼ਹਿਰ ਤੋਂ ਖਾ ਕੇ ਤੁਰੇ ਸੀ ਕੇਲੇ ਤੇ ਪਿੱਥੋਂ ਵਿੱਚ ਲਾਤੇ ਕਬਾਇਨਾਂ ਦੇ ਮੇਲੇ। ਮੇਲੇ ਕਿਹਨੇ ਲਾਇਆ ਬਾਈ? ਕਾਲੇ ਨੇ। ਆਜੋ ਗੱਲਬਾਤ ਕਰਦੇ ਆ। ਜੇ ਤੁਸੀਂ ਸਸਤੀ ਕਬਾਇਨ ਲੈਣੀ ਹੈ ਨਾ, ਰੇਟ ਬਾਈ ਨਹੀਂ ਕਰੂਗਾ, ਰੇਟ ਅੱਜ ਮੈਂ ਕਰੂੰਗਾ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ?
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਖੜੇ ਕਿੱਥੇ ਆ ਬਾਈ ਅਸੀਂ?
ਆਪਾਂ ਵੀਰੇ ਰਾਮਪੁਰਾ ਫੂਲ, ਪਿੰਡ ਪਿੱਥੋਂ, ਨੇੜੇ ਦਾਣਾ ਮੰਡੀ ਜੀ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂਜੀ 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 ਹਾਂਜੀ, ਬਿਲਕੁਲ ਬਾਈ, ਬਿਲਕੁਲ।
ਸਸਤੇ ਭਾਅ ਦੀਆਂ ਕੰਬਾਈਨਾਂ ਰਹਿਣਗੀਆਂ। ਠੀਕ ਆ ਬਾਈ ਜੀ। ਐਸਾ ਰੇਟ ਮਿਲ ਜੂ ਬਾਈ ਜੀ, ਕਹਿੰਦਾ ਸਾਰਾ ਪੰਜਾਬ ਘੁੰਮ ਕੇ ਆ ਜਾਓ।
ਕਹਿ ਦਿਓ ਜੀ, ਕਹਿ ਦਿਓ, ਕਰ ਦਿਓ।
ਠੀਕ ਹੈ। ਲੈ ਮਿੱਤਰੋ, ਸਾਰਾ ਪੰਜਾਬ ਘੁੰਮ ਕੇ ਆਵੇ ਜੋ, ਜਮਾ ਸਸਤਾ ਰੇਟ ਦੇਵਾਂਗੇ। ਤੇ ਮੈਂ ਕਹਣਾ ਜੇ ਰੇਟ ਦੀ ਪੁੱਛੇ ਨਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਆਓਗੇ, ਹੋਰ ਵੀ ਮਾਨ ਤਾਨ ਹੋ ਜੂ।
ਹਾਂਜੀ ਹਾਂਜੀ।
ਆਹ ਗੱਲਬਾਤ ਕਰਦੇ ਆਗੇ। ਪਹਿਲਾਂ ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆਗੇ?
ਇਹ ਵੀਰੇ ਚਾਰ ਪੰਜ ਮਾਡਲ ਹੈ, ਸਟੈਂਡਰਡ ਕੰਬਾਈਨ ਹੈ ਜੀ, ਫਸਟ ਪਾਰਟੀ ਦੀ ਕੰਬਾਈਨ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹਦੇ ਬਿੱਲ ਵੀ ਦੇ ਦਿਆਂਗੇ ਆਪਾਂ ਜੀ।
ਲੈ ਮਿੱਤਰੋ, ਫਸਟ ਕੁਆਲਿਟੀ ਦੀ ਕੰਬਾਈਨ ਆ ਕਿ ਦੇਖ ਸਕਦੇ ਬਈ, ਚਾਦਰ ਚੂਦਰ ਬਈ ਪੂਰੀ ਵਧੀਆ ਪਈ ਹੈਗੀ ਹੈ ਨਾ, ਚਾਈਨਾ ਚੂਨਾ ਵੀ ਵਧੀਆ ਪਈ ਨੇ। ਅੱਜ ਨਾਲ ਦੀ ਨਾਲ ਤੁਹਾਨੂੰ ਕੰਬਾਈਨ ਤੇ ਪੂਰੀ ਫੁੱਲ ਨਿਗਾਹ ਮਰਵਾਵਾਂਗੇ ਬਾਈ ਜੀ। ਚੱਕਰ ਚੁੱਕਰ ਪਾ ਕੇ ਦੋਗੇ ਬਾਈ ਸਾਰੇ?
ਹਾਂਜੀ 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 ਬਾਈ, ਕਿਤੋਂ ਚਾਸੀ ਲੈਣ ਦੀ ਬਿਲਡਿੰਗ ਨਹੀਂ ਹੈਗੀ ਮਸ਼ੀਨ।
ਠੀਕ ਹੈ, ਚਾਸੀ ਲੈ ਪੂਰੀ ਓਕੇ ਚੱਲੀ ਹੋਈ ਹੈ, ਸਮਾਈ ਚ ਚੱਲੀ ਹੈ ਨਾ ਬਾਈ?
ਹਾਂਜੀ ਹਾਂਜੀ, ਸ਼ੈੱਡ ਦੀ ਮਸ਼ੀਨ ਹੈ ਜੀ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋਗੇ। ਤੇ ਕੰਬਾਈਨ ਆ ਜਾਂਦੀ ਬਾਈ ਜੀ, ਬਲਕਾਰ ਕੰਬਾਈਨ ਹੈਗੀ ਬਾਈ?
Standard standard ਪੰਜ standard ਪੰਜ ਸੌ ਤੇਰਾਂ ਜੀ।
standard standard ਕੰਬਾਈਨ ਆ ਗਈ ਬਾਈ ਜੀ। ਬੈਲਟਾਂ ਬੁਲਟਾਂ ਸਾਰੀਆਂ ਓਕੇ ਪਈਆਂ ਨੇ ਨਾ। ਆਹ ਚੀਜ਼ ਵੀ ਦੇਖ ਸਕਦੇ ਬਾਈ, ਪੂਰੀ ਸਾਫ਼ ਪਈ ਹੈਗੀ ਹੈ ਨਾ। ਲੈ ਮਿੱਤਰੋ ਚੈੱਕ ਕਰੋ, ਪੂਰੀ ਓਕੇ ਪਈ ਹੈ। ਕਿੰਨੇ ਸਟਾਫ ਕਰਨ ਵਾਲੀ ਹੈਗੀ ਬਾਈ ਜੀ?
ਇਹ ਪੰਜ ਸਟਾਫ ਅੱਖਰ ਇਕਵੰਜਾ ਇੰਚੀ ਹੈ ਜੀ।
ਠੀਕ ਆ ਜੀ। ਲੈ ਮਿੱਤਰੋ, ਪੰਜ ਸਟਾਵਾ ਕਰਾ ਲਏਗੀ ਤੇ ਇਕਵੰਜਾ ਇੰਚੀ ਆ। ਵਿੱਚੋਂ ਵਿੱਚੋਂ ਨਿਗਾਹ ਮਰਵਾ ਦੇ ਬਾਈ। ਲੈ ਵੀ ਚੈੱਕ ਕਰੋ, ਝਾਰਨੇ ਸੀਪ ਝਾਰਨੇ ਵਗੈਰਾ ਦੀ ਬਾਈ ਠੀਕ ਆ, ਬਿਲਕੁਲ ਓਕੇ ਆ ਵੀ ਬਾਈ ਜੀ।
ਬਿਲਕੁਲ ਓਕੇ ਵੀਰੇ, ਬਿਲਕੁਲ ਓਕੇ।
ਪਾਵਰ ਵਾਲੀ ਹੈ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋਗੇ। ਟਾਇਰ ਰਹਿਣਗੇ ਬਾਈ ਇਹਨੂੰ?
ਟਾਇਰ ਦੋ ਵੀਰੇ, ਦੋ ਟਾਇਰ।
ਠੀਕ ਆ ਜੀ। ਕਿੰਨੇ ਕੁ ਪੈਸੇ ਪਏ ਆ ਬਾਈ?
ਇਹ ਪੱਚੀ ਤੋਂ ਤੀਹ ਪੈਸੇ ਟਾਇਰ ਹੈ ਜੀ।
ਠੀਕ ਆ। ਲੈ ਮਿੱਤਰੋ, ਠੀਕ ਹੈ, ਨਵੇਂ ਪਾ ਕੇ ਦੇ ਦੋਗੇ?
ਆਕੋ ਤਾਂ ਨਵੇਂ ਹੀ ਪਾ ਕੇ ਦੇ ਦਾਂਗੇ ਜੀ। ਹਾਂ, ਸੌਦੇ ਦੇ ਡਿਪੈਂਡ ਹੈ ਜੀ ਆਪਣਾ।
ਠੀਕ ਆ, ਸੌਦੇ ਤੇ ਡਿਪੈਂਡ ਆ ਬਾਈ। ਜੇ ਤੁਸੀਂ ਸੌਦਾ ਉਹ ਜਿਹਾ ਕਰ, ਆਪਾਂ ਸੌਦੇ ਵਾਲਾ ਰੇਟ ਵੀ ਮੁਕਾਈ ਦੇਵਾਂਗੇ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਬਾਕੀ ਦੇਖ ਸਕਦੇ ਹੋਗੇ ਬਾਈ। ਚੇਂਜਰ ਵਾਲੀ ਆ ਬਾਈ ਜੀ ਇਹ?
ਨਹੀਂ, ਬਿਨਾਂ ਚੇਂਜਰ ਤੋਂ।
ਬਿਨਾਂ ਚੇਂਜਰ ਵਾਲੀ ਆ।
ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਚੈੱਕ ਕਰ ਲਓ ਮਸ਼ੀਨ। ਬਾਕੀ ਰੇਟ ਕੀ ਰਹੂਗਾ ਬਾਈ? ਮੈਂ ਕਹਿੰਦਾ
ਰੇਟ ਬੱਬੂ ਇੱਕ ਤੋਂ ਹੀ ਕਹਦੇ, ਕਰ ਦਿਓ ਯਾਰ ਜੀ, ਜਿੰਨਾ ਜਿੰਨਾ ਫਾਇਦਾ।
ਕਹਿੰਦਾ ਲੈ ਮਿੱਤਰੋ, ਜੱਸ ਜਾਂ ਨੋ ਬਾਈ, ਜਿੰਨਾ ਮਰਜ਼ੀ ਰੇਟ ਕਰੀ ਜਾਵੇ, ਦੋ ਲੱਖ ਪਚਵੰਜਾ ਹਜ਼ਾਰ ਦੀ ਲੈ ਜਾਓ।
ਹੋਰ ਵੀ ਮਾਣ ਤਾਣ ਕਰ ਦਾਂਗੇ ਬੱਬੂ ਬਾਈ ਯਾਰ, ਪੰਜ ਹਜ਼ਾਰ ਹੋਰ ਕਰ ਦਿਆਂਗੇ, ਢਾਈ ਲੱਖ ਰੁਪਏ।
ਕਿੰਨਾ ਕਰ ਦੇਂਗੇ ਹੋਰ? ਸਿਰਫ ਸਿਰਫ ਢਾਈ ਲੱਖ ਰੁਪਏ ਦੀ ਕੰਬਾਈਨ।
ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਜਮਾ ਸਸਤੀ ਕੰਬਾਈਨ ਹੈਗੀ ਢਾਈ ਲੱਖ ਰੁਪਏ ਦੀ। ਇੱਧਰ ਤੁਹਾਨੂੰ ਕਟਰ ਤੇ ਵੀ ਨਿਗਾਹ ਮਰਵਾ ਦਿੰਦੇ ਬਾਈ ਜੀ।
ਕਟਰ ਦੀ ਚਾਦਰ ਫਿੰਗਰਾਂ ਬਿਲਕੁਲ ਓਕੇ ਆ ਬਾਈ।
ਠੀਕ ਆ, ਫਿੰਗਰਾਂ ਵਗੈਰਾ ਓਕੇ ਆ ਬਾਈ। ਕੋਈ ਢਿੱਲ ਵਗੈਰਾ ਤਾਂ ਨਹੀਂ ਹੈਗੀ ਬਾਈ?
ਨਹੀਂ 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 ਬਾਈ, ਜਮਾ ਜ਼ੀਰੋ।
ਠੀਕ ਆ। ਲੈ ਮਿੱਤਰੋ, ਢਿੱਲ ਕੋਈ ਵਗੈਰਾ ਨਹੀਂ ਹੈਗੀ, ਸਾਫ ਪਈ ਆ ਬਾਈ, ਦੇਖ ਸਕਦੇ ਹੋ। ਰੂਲੇ ਦੇ ਰੰਗ ਵੀ ਵਧੀਆ ਪਿਆ ਨਾ ਬਾਈ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ। ਚਾਦਰ ਚੂਦਰ ਦੀ ਬਿਲਕੁਲ ਓਕੇ ਆ ਬਾਈ।
ਠੀਕ ਆ ਬਾਈ ਜੀ। ਠੀਕ ਆ ਜੀ। ਬੈਲਟ ਬੁਲਟ ਤਾਂ ਨਹੀਂ ਹੈਗਾ ਨਾ ਬਾਈ ਰੂਲੇ ਦੇ ਵੀ?
ਨਹੀਂ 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 ਬਾਈ, ਨਹੀਂ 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 ਬਾਈ।
ਠੀਕ ਆ, ਪੂਰਾ ਫੁੱਲ ਸਾਫ ਆ ਜੀ ਨਾ ਬਾਈ।
ਹਾਂਜੀ ਬਾਈ, ਹਾਂਜੀ
ਠੀਕ ਆ ਜੀ। ਬੈਲਟਾਂ ਬੁਲਟਾਂ ਵੀ ਬਾਈ ਬਾਕੀ ਚੰਗੀਆਂ ਪਈਆਂ ਨੇਗੀਆਂ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਕਿੰਨੇ ਫੁੱਟ ਚ ਆ ਗਿਆ ਬਾਈ ਜੀ?
ਇਹ ਤੇਰਾਂ ਫੁੱਟਾ ਕੱਟ ਰਿਹਾ ਜੀ, ਛੱਬੀ ਫਿੰਗਰਾਂ।
ਠੀਕ ਹੈ ਜੀ, ਤੇਰਾਂ ਫੁੱਟ ਕੱਟ ਰਿਹਾ ਗਿਆ।
ਊਂ ਬੱਬੂ ਆਪਾਂ ਅਕਸਰ ਦੇਖੀਏ ਨਾ ਪੁਰਾਣੀਆਂ ਮਸ਼ੀਨਾਂ ਦੇ ਹੱਥ ਸਾਰੇ ਟੁੱਟੇ ਹੁੰਦੇ ਹੈਗੇ, ਇਹਦੇ ਬਿਲਕੁਲ ਓਕੇ, ਕਿਤੇ ਬੈਲਟ ਨਹੀਂ ਹੈਗਾ ਜੀ।
ਹਾਂ, ਸਹੀ ਗੱਲ ਆ ਨਾ ਬਾਈ। ਠੀਕ ਗੱਲ ਹੈ ਮਿੱਤਰੋ, ਕਿਤੇ ਵੈਲਡ ਨਹੀਂ ਹੈਗਾ ਬਾਈ ਜੀ, ਸਾਰਾ ਓਕੇ ਹੈਗਾ। ਅ, ਕਿੰਨੇ ਆ ਗਈ? ਇਕਵੰਜਾ ਆ ਗਈ ਬਾਈ ਜੀ?
ਇਕਵੰਜਾ ਇੰਚੀ ਬਾਈ, ਇਕਵੰਜਾ ਇਕਵੰਜਾ ਨਹੀਂ, ਕੱਲੀ ਇਕਵੰਜਾ ਜੀ।
ਇਕਵੰਜਾ ਚੁਰੰਜਾ, ਕੱਲੀ ਇਕਵੰਜਾ। ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ ਬਲਕਾਰ ਪੰਜ ਸੌ ਪੱਚੀ, ਇਹ ਕਿੰਨੇ ਇੰਚੀ ਚ ਆ ਗਈ ਬਾਈ ਜੀ?
ਰੋਟ ਹਾਂਜੀ, ਇਕਵੰਜਾ ਇੰਚੀ ਹੈ ਜੀ, ਪੰਜ ਸਟਾਫ ਬੱਕਰ ਹੈ, ਹਵਾ ਵਾਲੀ ਟੈਂਕੀ ਨਾਲ ਇਹਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਬਈ ਆ ਜਾ ਕਰਾ, ਇੱਧਰ ਦੀ ਨਿਗਾਹ ਵੀ ਮਰਵਾ ਦਈਏ ਬਈ ਇਹ ਆਪਾਂ ਨਾਲ ਦੀ ਨਾਲ ਹਵਾ ਵਾਲੀ ਟੈਂਕੀ ਤੇ।
ਉਹ ਫਿਟਿੰਗ ਕਰਨ ਵਾਲੀ ਆ ਵੀਰੇ, ਊਂ ਰੱਖੀ ਵੀ।
ਠੀਕ ਹੈ, ਫਿਟਿੰਗ ਕਰਨ ਵਾਲੀ ਹੈਗੀ। ਠੀਕ ਹੈ, ਕਰਕੇ ਦੇ ਦੋਗੇ।
ਹਾਂਜੀ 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 ਹਾਂਜੀ
ਠੀਕ ਆ। ਰੰਗ ਰੁੰਗ ਬਈ ਅਹ ਕਰਿਆ ਹੋਇਆ ਨਾ ਬਈ ਸਾਰਾ?
ਹਾਂਜੀ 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 ਵੀਰੇ।
ਠੀਕ ਆ ਬਈ, ਕਈ ਵੀਰ ਕਹਿਣਗੇ ਨਾ ਰੰਗ ਕਰਿਆ ਹੋਇਆ ਹੈਗਾ ਬਈ, ਸਾਰੀ ਮਸ਼ੀਨ ਨੂੰ ਦੇਖ ਸਕਦੇ ਹੋਗੇ।
ਹਾਂਜੀ, ਦੁਬਾਰੇ ਮੋਡੀਫਾਈ ਕਰੀ ਆ ਸਾਰੀ।
ਠੀਕ ਆ, ਮੋਡੀਫਾਈ ਕਰੀ ਹੈਗੀ ਬਈ ਸਾਰੀ। ਠੀਕ ਆ ਬਈ ਜੀ, ਤੇ ਨਵੀਂ ਵਰਗੀ ਕਰਤੀ ਕਾਲੇ ਐ ਬਈ।
ਹਾਂਜੀ ਬਾਈ, ਹਾਂਜੀ ਹਾਂਜੀ
ਠੀਕ ਆ, ਬਾਕੀ ਦੇਖ ਸਕਦੇ ਬਈ ਸਾਰੀ ਓਕੇ ਪਈ ਆ, ਸਾਫ ਹੀ ਹੈਗੀ ਤੇ ਪਾਵਰ ਪੂਵਰ ਵਧੀਆ ਕੰਮ ਕਰਦਾ ਬਈ, ਓਕੇ ਕਰਦਾ।
ਹਾਂਜੀ ਬਾਈ, ਹਾਂਜੀ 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 ਹਾਂਜੀ।
ਇਹ ਕਿੰਨੇ ਸਟਾਫ ਆਕਰਾਂ ਚ ਆ ਗਈ ਬਈ?
ਪੰਜ ਸਟਾਫ ਬੱਕਰਾ, ਇਕਵੰਜਾ ਇੰਚੀ ਹੈ ਜੀ।
ਠੀਕ ਆ ਜੀ। ਸੀਪ ਝਰਨੇ?
ਓਕੇ ਆ ਵੀਰੇ, ਓਕੇ ਓਕੇ।
ਠੀਕ ਆ। ਲੈ ਮਿੱਤਰੋ, ਸੀਪ ਝਰਨੇ ਦੀ ਵੀ ਓਕੇ ਹੈਗੀ ਸਾਰੀ। ਆ ਦੇਖੋ ਬਈ, ਆ ਵੀ ਪੂਰਾ ਵਧੀਆ ਪਿਆ ਹੈਗਾ, ਚੈੱਕ ਕਰ ਸਕਦੇ ਹੋਗੇ, ਸਾਰਾ ਓਕੇ ਰਹੂਗਾ ਤਕਰੀਬਨ। ਬਾਕੀ ਆਪਦਾ ਚੱਕਰ ਚੁੱਕਰ ਪਾ ਕੇ ਲੈ ਜਾਓ ਨਾ ਬਈ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ। ਟਰੈਕਟਰ ਜਿਹੜਾ ਆਖੂ ਆਪਾਂ ਉਹੀ ਫਿੱਟ ਕਰ ਦਿਆਂਗੇ ਤੇ ਕੋਈ ਦਿੱਕਤ ਨਹੀਂ।
ਠੀਕ ਆ, ਫਿਟਿੰਗ ਫ੍ਰੀ ਹੋਊਗੀ।
ਹਾਂਜੀ ਹਾਂਜੀ ਵੀਰੇ, ਕਰ ਦਿਆਂਗੇ ਕਰ ਦਿਆਂਗੇ।
ਲੈ ਮਿੱਤਰੋ, ਫਿਟਿੰਗ ਫ੍ਰੀ ਹੋਊਗੀ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਮਾਡਲ ਹੈਗੀ ਬਈ ਇਹ?
ਮਾਡਲ ਵੀਰੇ ਪੰਜ ਛੇ ਤੋਂ ਤਿਆਰ ਆ, ਹੁਣ ਤਾਂ ਪੱਚੀ ਮਾਡਲ ਮੰਨੋ ਜੀ।
ਹੁਣ ਤਾਂ ਪੱਚੀ ਮਾਡਲ ਮੰਨੋ।
ਹਾਂਜੀ ਹਾਂਜੀ। ਝੋਨੇ ਵਾਲਾ ਥ੍ਰੈਸ਼ਰ ਪਾਤਾ ਜੀ ਇਹ ਚ, ਕੋਈ ਰਿਪੇਅਰ ਨਹੀਂ, ਕੋਈ ਹੋਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ ਵੀ, ਤੇਲ ਪਾਓ, ਟਰੈਕਟਰ ਚੜਾਓ ਤੇ ਜਾ ਕੇ ਵਾਹਣ 'ਚ ਚਲਾਓ, ਹਾਰ ਪਾ ਕੇ ਲੈ ਜਾਓ।
ਹਾਂਜੀ ਹਾਂਜੀ। ਤੇ ਹਾਰ ਪਾ ਕੇ ਲੈ ਜਾਓ।
ਸਹੀ ਗੱਲ ਆ ਨਾ ਬਾਈ?
ਹਾਂਜੀ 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 ਹਾਂਜੀ।
ਬਾਕੀ ਲੱਡੂ ਤਾਂ ਵੰਡਣੀ ਆ ਨਾ ਬਾਈ। ਠੀਕ ਹੈ ਬਾਈ, ਇਧਰ ਨਿਗਾਹ ਮਰਵਾ ਦੇ ਬਾਈ ਕਟਰ ਤੇ। ਇਹ ਕਿੰਨੇ ਫੁੱਟ ਕਟਰ ਆ ਗਿਆ ਬਾਈ ਕਾਲੇ?
ਇਹ ਤੇਰਾਂ ਫੁੱਟਾ ਕੱਟ ਰਿਹਾ ਬਾਈ, ਛੱਬੀ ਫਿੰਗਰਾਂ ਇਹਦੀ,
ਠੀਕ ਆ, ਤੇਰਾਂ ਫੁੱਟਾ ਕਟਰ ਆ ਗਿਆ, ਸੱਬੇ ਫਿੰਗਰਾਂ ਹੈਗੀਆਂ।
ਛੱਬੀ ਫਿੰਗਰਾਂ। ਹਾਂਜੀ ਹਾਂਜੀ।
ਠੀਕ ਆ ਬਾਈ। ਟਾਇਰ ਕਿਵੇਂ ਰਹਿਣਗੇ ਬਾਈ ਕਾਲੇ ਦੇ?
ਟਾਇਰ ਵੀਰੇ ਦੋ ਦੇ ਦਾਂਗੇ ਜੀ, ਕਟਾਈ ਹੋਏ।
ਠੀਕ ਆ, ਹੈਗੇ ਨੇ ਨਾ ਪਚੱਤਰ ਕੁ ਪੈਸੇ ਨਾ?
ਹਾਂਜੀ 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 ਬਾਈ, ਹਾਂਜੀ
ਠੀਕ ਆ। ਲੈ ਮਿੱਤਰੋ, ਪਚੱਤਰ ਕੁ ਪੈਸੇ ਟਾਇਰ ਪੈਣਗੇ।
ਹਾਂਜੀ।
ਤੇ ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਇੱਕੋ ਹੀ ਬਾਈ, ਜਮਾ ਖਿੱਚਮਾ ਤਿੰਨ ਲੱਖ ਰੁਪਏ ਦੇ ਦਾਂਗੇ, ਟਰੈਕਟਰ ਫਿੱਟ ਕਰ ਦਿਆਂਗੇ।
ਲੈ ਵੀ ਮਿੱਤਰੋ, ਸਿਰਫ ਤਿੰਨ ਲੱਖ ਰੁਪਏ ਦੀ।
ਹਾਂਜੀ
ਮੈਨੂੰ ਲੱਗਦਾ ਇੰਨੇ ਕੁ ਦੀਆਂ ਕਾਲੇ ਕਬਾੜ ਚ ਵਿਕੀ ਜਾਂਦੀਆਂ ਨੇਗੀਆਂ।
ਹਾਂਜੀ, ਆਪਾਂ ਇੱਕ ਸੇਵਾ ਹੀ ਕਰਨੀ ਆ ਬਾਈ ਬੱਬੂ।
ਠੀਕ ਗੱਲ ਹੈ ਮਿੱਤਰੋ, ਸੇਵਾ ਵਾਲਾ ਕੰਮ ਹੀ ਹੈਗਾ। ਠੀਕ ਆ, ਬਾਕੀ ਬਈ ਤੁਸੀਂ ਰੇਟ ਪਤਾ ਕਰਕੇ ਆਓਗੇ, ਰੇਟ ਤੁਹਾਨੂੰ ਜਾਇਜ਼ ਮਿਲੂਗਾ ਆ ਇੱਥੇ ਆ ਕੇ। ਪਿੰਡ ਪਿੱਥੋਂ ਦੇ ਵਿੱਚ ਖੜਿਆਂਗੇ ਬਾਈ ਜੀ। ਹੋਰ ਕੰਬਾਈਨਾਂ ਵੀ ਹੈਗੀਆਂ ਬਈ ਕਾਲੇ ਆਪਣੇ ਕੋਲੇ?
ਆਪਣੇ ਕੋਲ ਦੋ ਮਸ਼ੀਨਾਂ ਹੋਰ ਆ ਬਾਈ, ਉਹ ਤਾਂ ਅੱਜ ਤੁਸੀਂ ਇੱਧਰ ਆਏ ਕਰਕੇ ਛਾਪਾ ਮਾਰ ਲਿਆ।
ਠੀਕ ਆ, ਸਹੀ ਗੱਲ ਆ ਨਾ ਬਈ।
ਹਾਂਜੀ ਹਾਂਜੀ। ਇੱਕ ਆਪਣੇ ਕੋਲ ਸੰਦੀਪ ਖੜੀ ਆ ਚੌਦਾਂ ਮਾਡਲ ਚੁਰੰਜਾ ਇੰਚੀ, ਕੁਛ ਉਹ ਮੀਂਹ ਦਾ ਕਰਕੇ ਇੱਥੇ ਹੁਣ ਥੋੜਾ ਜਿਹਾ ਬਾਹਰ ਖੜਦੇ ਆ ਉਹਦਾ ਕਰਕੇ।
ਠੀਕ ਠੀਕ ਹੈ ਜੀ, ਠੀਕ ਹੈ। ਫੋਟੋਆਂ ਮੰਗਾ ਲਿਓ ਬਾਈ, ਕੋਈ ਚੱਕਰ ਨਹੀਂ ਹੈਗਾ, ਬਾਈ ਤੁਹਾਨੂੰ ਫੋਟੋਆਂ ਪਾ ਦੂਗਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਤੇ ਅਹ, ਹੋਰ ਦੂਜੀ ਬਾਈ ਹੈਗੀ ਆ
ਦੂਜੀ ਆ ਰਾਮਾ ਜੀ, ਗਿਆਰਾਂ ਮਾਡਲ ਜੀ।
ਗਿਆਰਾਂ ਮਾਡਲ ਆ, ਵੱਡੀ ਅਹ, ਕਿਹੜੀ ਆ, ਪੇਟੀ ਬੰਦ ਇੰਜਨ ਵਾਲੀ ਬਾਈ?
ਹਾਂ, ਵੱਡੀ ਆ ਜੀ ਉਹ ਆਪਣੇ। ਨਹੀਂ, ਇੰਜਣ ਰਸੋਜਲਾ ਜੀ, ਕੰਮ ਧੰਦਾ ਸਾਰਾ ਕੀਤਾ ਬਾਈ।
ਡਿਸਪੋਜ਼ਲ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਰੇਟ ਵੀ ਦੱਸ ਹੀ ਦਿੰਦੇ ਬਈ ਆਪਾਂ ਕੀ ਕੀ ਕਰਨਾ।
ਰੇਟ ਪੰਜ ਲੱਖ ਰੁਪਏ ਦੇ ਦਾਂਗੇ ਵੀਰੇ ਆਪਾਂ। ਹਾਂਜੀ, ਰਾਮਾ ਜੀ ਗਿਆਰਾਂ ਮਾਡਲ ਜੀ।
ਠੀਕ ਆ, ਰਾਮਾ ਦੂਜੀ
ਸੰਦੀਪ ਚੌਦਾਂ ਮਾਡਲ ਸਾਢੇ ਤਿੰਨ ਲੱਖ ਰੁਪਏ ਦੇ ਦਾਂਗੇ, ਸਾਢੇ ਤਿੰਨ ਲੱਖ ਰੁਪਏ ਦੇ Tractor fitting ਕਰ ਦਾਂਗੇ।
ਸਾਢੇ ਤਿੰਨ ਲੱਖ ਰੁਪਏ ਦੀ, tractor fitting free. ਠੀਕ ਹੈ ਬਾਈ, ਟਰੈਕਟਰ ਬਈ ਕਿਸੇ ਵੀ ਤਰ੍ਹਾਂ ਦਾ ਲੈ ਕੇ ਆਉਂਗੇ, ਠੀਕ ਹੈ ਬਾਈ ਜੀ, ਬਾਈ ਫ੍ਰੀ ਫਿਟਿੰਗ ਕਰਕੇ ਦੇਵਾਂਗੇ।
ਹਾਂਜੀ
ਠੀਕ ਹੈ, ਪਰ ਜਿਹੜੇ ਪਾਰਟ ਬਾਈ ਵਿੱਚ ਪੈਣ ਵਾਲੇ ਹੋਣਗੇ ਤੁਹਾਡੇ ਟਰੈਕਟਰ ਦੇ ਬਾਈ ਜੀ, ਉਹਦਾ ਰੇਟ ਅਲੱਗ ਹੋਊਗਾ ਨਾ ਬਾਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਕਈ ਵੀਰ ਹੁੰਦੇ ਨੇ ਨਾ ਬਈ ਉਰੇ ਆ ਕੇ ਕੋਈ ਗਰਾਰੀ ਘੱਟ ਹੁੰਦੀ ਹੈ ਕਿ, ਠੀਕ ਆ, ਤਾਂ ਉਹ ਜਿਹਾ ਬਜਟ ਵੱਧ ਜਾਂਦਾ ਨਾ ਬਾਈ।
ਹਾਂਜੀ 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 ਹਾਂਜੀ।
ਠੀਕ ਆ, ਆਉਣਾ ਕਿੱਥੇ ਬਈ ਕਾਲੇ?
ਆਉਣਾ ਬਾਈ ਆਪਣਾ ਬਠਿੰਡੇ ਤੇ ਬਰਨਾਲੇ ਦੇ ਬਿਲਕੁਲ ਸੰਨ ਚ ਰਾਮਪੁਰਾ, ਉਹਨਾਂ ਰਾਮਪੁਰੇ ਤੋਂ ਪੈਂਤੀ ਬਠਿੰਡਾ ਪੈਂਦਾ, ਪੈਂਤੀ ਬਰਨਾਲਾ ਪੈਂਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਰਾਮਪੁਰੇ ਦੇ ਨਾਲ ਪਿੰਡ ਪਿੱਥੋਂ ਆ ਜੀ, ਪਿੱਥੋਂ ਨੇੜੇ ਦਾਣਾ ਮੰਡੀ ਦੇ ਕੋਲੇ ਆਪਣਾ ਘਰ ਆ ਜੀ।
ਘਰ ਹੈਗਾ। ਠੀਕ ਹੈ, ਇੱਥੇ ਆ ਕੇ ਤੁਸੀਂ ਮਸ਼ੀਨ ਕੋਈ ਵੀ ਖਰੀਦਣੀ ਹੈਗੀ ਤਾਂ ਬਾਏ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਕੰਬਾਈਨ ਵੇਚਣੀ ਵੀ ਆ, ਠੀਕ ਆ, ਤਾਂ ਉਹ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ ਵਾਜਬ ਰੇਟ ਤੇ ਆਪਾਂ ਮਸ਼ੀਨਾਂ ਖਰੀਦਦੇ ਹਾਂ ਜੀ, ਵਾਜਬ ਵੇਚਦੇ ਹਾਂ ਜੀ।
ਵਾਜਬ ਰੇਟ ਤੇ ਵੇਚਦੇ ਆ। ਠੀਕ ਹੈ, ਮਤਲਬ ਦਸ ਪੰਦਰਾਂ ਹਜ਼ਾਰ ਰੁਪਏ ਦੇ ਠੀਕ ਆ ਬਾਈ ਜੀ।
ਦਸ ਬਾਰਾਂ ਦਸ ਬਾਰਾਂ ਹਜ਼ਾਰ ਰੁਪਏ ਦੀ। ਹਾਂਜੀ ਹਾਂਜੀ।
ਠੀਕ ਹੈ ਬਾਈ ਕਾਲੇ, ਧੰਨਵਾਦ।
ਹਾਂਜੀ, ਇੱਕ ਇਹ ਆਪਣਾ ਜੀ, ਜੇ ਕੋਈ ਮਸ਼ੀਨ ਅਗਲਾ ਕਹਿੰਦਾ ਵੀ ਟਰੈਕਟਰ ਹਜੇ ਦੋ ਮਹੀਨੇ ਮੈਂ ਨਹੀਂ ਧਰਨਾ, ਤਾਂ ਟੋਚਨ ਕਰਕੇ ਛੱਡਣ ਕਰਨ ਦਾ ਵੀ ਪ੍ਰਬੰਧ ਹੈਗਾ ਆਪਣੇ ਕੋਲ।
ਠੀਕ ਹੈ ਜੀ। ਠੀਕ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੀ ਮਤਲਬ ਅਗਲੇ ਦੇ ਘਰੇ ਛੱਡੇ ਆਉਂਗੇ। ਠੀਕ ਆ।
ਹਾਂਜੀ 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 ਹਾਂਜੀ। ਵੀ ਮੌਕੇ ਤੇ ਆਪਣਾ ਕੰਮ ਲੈ ਕੇ ਟਰੈਕਟਰ ਮੌਕੇ ਧਰ ਸਕਦਾ ਜੀ।
ਠੀਕ ਆ ਬਾਈ। ਠੀਕ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਬਾਕੀ ਸਕਰੀਨ ਤੇ ਨੰਬਰ ਆ ਬਾਈ, ਬਾ- ਜੇ ਤੁਸੀਂ ਕੋਈ ਕੰਬਾਈਨ ਕੋਈ ਵੀ ਬਾਏ ਕਰਨੀ ਹੈਗੀ, ਠੀਕ ਹੈ, ਜਾਂ ਬਾਈਆਂ ਨੂੰ ਵੇਚਣੀ ਹੈਗੀ ਤਾਂ ਸੰਪਰਕ ਜ਼ਰੂਰ ਕਰ ਲਿਓ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਕੀ ਨਾ ਬਾਈ ਦਿਲ ਦਾ ਹੀਰਾ ਬੰਦਾ ਗਾ ਕਾਲਾ, ਠੀਕ ਆ, ਆਪਾਂ ਨੂੰ ਵੀ ਬਹੁਤ ਟਾਈਮ ਹੋ ਗਿਆ ਬਾਈ ਨੂੰ ਮਿਲਦਿਆਂ ਨੂੰ, ਠੀਕ ਆ।
ਹੂੰ।
ਕੰਬਾਈਨ ਜ਼ਰੂਰ ਬਾਏ ਕਰਕੇ ਇੱਕ ਵਾਰੀ ਬਾਈ ਮਿਲ ਕੇ ਜ਼ਰੂਰ ਜਾਇਓ ਜੇ ਤੁਸੀਂ ਮਸ਼ੀਨ ਜਿੱਥੇ ਮਰਜ਼ੀ ਲੈ ਲਓ, ਰੇਟ ਤੁਹਾਨੂੰ ਵਾਜਬ ਦੇ ਕੇ ਹੀ ਭੇਜੂਗਾ।
ਹਾਂ, ਮਸ਼ੀਨ ਜਿੱਥੋਂ ਮਰਜ਼ੀ ਲੈ ਲਓ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਠੀਕ ਆ ਬਾਈ ਕਾਲੇ, ਧੰਨਵਾਦ ਬਾਈ।
ਠੀਕ ਹੈ। ਠੀਕ ਹੈ। ਸਤਿ ਸ਼੍ਰੀ ਅਕਾਲ।
ਗੱਲ ਕਰਕੇ ਬਹੁਤ ਲੱਗਿਆ, ਕਰ ਦਿਓ ਸ਼ੇਅਰ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।